ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਅੱਜ ਦੁਪਹਿਰ ਦੇ ਦੋ ਵੱਜ ਗਏ ਤੇ ਮੈਂ ਧਰ ਰੱਖੀ ਹੈ ਚਾਹ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਕੀ ਪਤਾ ਨਹੀਂ ਕੀ ਗੱਲ ਹੈਗੀ, ਆਪਣੇ ਤਾਂ ਮੀਂਹ ਵੀ ਨਹੀਂ ਆ ਰਿਹਾ। ਇੰਨੀ ਜ਼ਿਆਦਾ ਜਾਨ ਔਖੀ ਹੁੰਦੀ ਹੈ ਨਾ ਵੀ ਰਸੋਈ 'ਚ ਆ ਕੇ ਦੋ ਮਿੰਟ ਬਸ ਹੁਣ ਆ ਕੇ ਚਾਹ ਧਰੀ ਆ ਤੇ ਮੁੜਕੋ ਮੁੜਕੀ ਹੋ ਗਏ, ਬਾਹਲੀ ਜਾਨ ਔਖੀ ਹੁੰਦੀ ਹੈ। ਤੇ ਉਧਰੋਂ ਆਪਣਾ ਜਸ਼ਨ ਬਸ ਆਉਣ ਵਾਲਾ ਜੀ ਸਕੂਲੋਂ ਤੇ ਉਹਦੇ ਡੈਡੀ ਗਏ ਆਪਣੇ ਉੱਥੇ ਮੋੜ ਤੋਂ ਲੈ ਕੇ ਆਉਣਾ ਪੈਂਦਾ, ਕਿਉਂਕਿ ਆਪਣੇ ਇੱਧਰ ਪਈ ਤੇ ਵੈਨ ਮੁੜਦੀ ਨਹੀਂ ਤੇ ਫਿਰ ਉਹ ਸੜਕ ਤੇ ਤਾਰ ਜਾਂਦੇ ਆ, ਫਿਰ ਉੱਥੋਂ ਲੈ ਆਉਣੇ ਐ ਹੋ ਜਾਂਦਾ ਹਨਾ ਵੀ ਸੁੰਨਾ ਵਾਹਵਾ ਪੈ ਜਾਂਦਾ, ਕਿੱਲਾ ਕਿੱਲਾ ਡੇਢ ਕਿੱਲਾ ਪੈ ਜਾਂਦਾ, ਦੋ ਦੋ ਕਿੱਲਿਆਂ ਵਾਂਗੂ ਪੈ ਜਾਂਦਾ। ਤੇ ਐਂ ਜਿਹੇ ਹੋ ਜਾਂਦਾ ਵੀ ਇਕੱਲਾ ਜਿਹਾ ਜਵਾਕ ਆ ਹਨਾ, ਬਾਕੀ ਜਵਾਕਾਂ ਦਾ ਬਾਹਲਾ ਉਹ ਹੋਈ ਜਾਂਦਾ ਵੀ ਕਿ ਜਵਾਕ ਚੱਕ ਕੇ ਲੈ ਗਿਆ ਕੋਈ, ਕਦੇ ਕਿਸੇ ਦਾ, ਕਦੇ ਆਪਣੇ ਦੋ ਤਿੰਨ ਹੀਲੇ ਜਿਹੇ ਹੋ ਗਏ। ਤੇ ਤਾਂ ਕਰਕੇ ਜੀ ਬਸ ਜਦੋਂ ਆਉਣਾ ਹੁੰਦਾ ਵੀ ਪਤਾ ਲੱਗ ਜੇ ਵੀ ਦਸ ਕੁ ਮਿੰਟਾਂ ਤੇ ਆਊ, ਪੰਦਰਾਂ ਤੇ ਜਾਂ ਦਸ ਪੰਦਰਾਂ ਮਿੰਟਾਂ ਤੇ ਆਇਆ ਹੁੰਦਾ, ਫਿਰ ਪਹਿਲਾਂ ਵਗ ਜਾਂਦੇ ਆ ਪੰਜ ਦਸ ਮਿੰਟ। ਤੇ ਜਸ਼ਨ ਦੇ ਡੈਡੀ ਗਏ ਆ ਜੀ ਲੈਣ। ਤੇ ਕੱਲ੍ਹ ਬਲੌਗ ਨਹੀਂ ਆਇਆ ਜੀ ਗਰਮੀ ਦਾ ਕਰਕੇ, ਬਸ ਬਲੌਗ ਬਣਿਆ ਹੀ ਨਹੀਂ ਤੇ ਪੁੱਛੋ ਹੀ ਨਾ, ਇੰਨੀ ਜ਼ਿਆਦਾ ਗਰਮੀ ਹੈ, ਗਰਮੀ ਨੇ ਤਾਂ ਬੁਰਾ ਹਾਲ ਹੀ ਕਰ ਰੱਖਿਆ ਜੀ। ਪੱਤਾ ਵੀ ਨਹੀਂ ਹਲਦਾ, ਕਿਵੇਂ ਹਲਦਾ ਹੁੰਦਾ, ਇੰਨਾ ਦਹਿਮ ਹੋਇਆ ਪਿਆ। ਆਖੀ ਤੇ ਆਂਦੇ ਆ ਕੀ ਮੀਂਹ ਆ ਜੇ, ਮੀਂਹ ਆ ਜੇ ਤਾਂ ਮਾੜੀ ਮੋਟੀ ਕੋਈ ਸ਼ਾਂਤੀ ਮਿਲੇ। ਲਓ ਜੀ ਬਸ ਆਪਣਾ ਜਸ਼ਨ ਆਉਣ ਵਾਲਾ ਤੇ ਬਸ ਫਿਰ ਉਹਨੂੰ ਚਾਹ ਚੁ ਪਿਆ ਕੇ ਰੋਟੀ ਉਹ ਕਰਕੇ ਤੇ ਫਿਰ ਫਿਰ ਆ ਕੇ ਲੈ ਲੂਗਾ ਫੋਨ, ਮੰਮੀ ਹੁਣ ਮੇਰੀ ਵਾਰੀ ਆ, ਆਖ ਦਿੰਦਾ ਦਿਨੇ ਤੂੰ ਦੇਖਿਆ ਹੁਣ ਮੇਰੀ ਵਾਰੀ ਹੈ। ਕੀ ਕਰੀਏ ਜੀ, ਇੰਨੀ ਗਰਮੀ ਆ, ਕੋਈ ਗੱਲ ਵੀ ਨਹੀਂ ਆਉਂਦੀ, ਕੀ ਸੁਣਾਈਏ ਤੁਹਾਨੂੰ। ਬਸ ਆਈਂ ਬਲੌਗ ਨਹੀਂ ਬਣਾਉਂਦਾ ਬਣਾਉਂਦੇ ਹਨਾ ਵੀ ਐਂ ਹੋ ਜਾਂਦਾ ਵੀ ਰੋਜ਼ ਵਾਲੇ ਕੰਮ ਹੀ ਕਰੀ ਜਾਂਦੇ ਆ, ਕੋਈ ਨਵਾਂ ਹੋਵੇ ਜਾਂ ਕਿਤੇ ਬੰਦਾ ਜਾਈਏ ਆਈਏ ਹਨਾ, ਉਹ ਤਾਂ ਹੁੰਦੀ ਆ, ਘਰੇ ਬੈਠੇ ਰਹਿੰਦੇ ਆ, ਹੁਣ ਰੋਜ਼ ਕਿੱਥੇ ਜਾਈਏ ਤੇ ਕੀ ਕਰੀਏ ਤੇ ਕੀ ਦਵਾ ਦਿਖਾਗੇ। ਤੇ ਬਸ ਜੀ ਤਾਂ ਹੀ ਨਹੀਂ ਕੁਛ ਤਾਂ ਬਲੌਗ ਆਇਆ। ਦੇਖੋ ਕਿੰਨਾ ਪਸੀਨਾ ਆ ਗਿਆ, ਦੋ ਮਿੰਟ ਖੜੇ ਆ ਕੇ ਬਸ ਇੱਥੇ ਮੈਂ ਹੁਣ ਬਲੌਗ ਹੀ ਸਟਾਰਟ ਕਰਿਆ। ਤੇ ਪਹਿਲਾਂ ਮੈਂ ਚਾਹ ਧਰ ਕੇ ਕੂਲਰ ਮੂਹਰੇ ਵਗ ਗਈ ਸੀ, ਮੈਂ ਕਿਹਾ ਜਦੋਂ ਉਪਲਾ ਹੀ ਦੁੱਧ ਪਾ ਕੇ ਆਉਂਗੀ, ਤੇ ਬਸ ਹੁਣ ਦੁੱਧ ਪਾਇਆ ਆ ਕੇ ਤੇ ਫੇਰ ਫੇਰ ਭਰ ਗਏ ਜਮਾਂ। ਚਲੋ ਜੀ ਮੈਨੂੰ ਲੱਗਦਾ ਵੈਨ ਆ ਗਈ ਜਸ਼ਨੇ ਦੀ, ਮਿਲਦੇ ਆ ਤੁਹਾਨੂੰ ਫੇਰ। ਹਾਏ ਹਾਏ, ਕੋਈ ਗੱਲ ਵੀ ਨਹੀਂ ਆਉਂਦੀ ਜੀ, ਕਰਦੇ ਆਪਾਂ ਬਲੌਗ ਸਟਾਰਟ, ਬਣੇ ਰਹੋ ਵੀਡੀਓ ਦੇ ਨਾਲ। ਤਾਂ ਕਿੰਨਾ ਜੱਸੀ ਹੋ ਗਈ।
ਹੂੰ।
ਹੋ ਗਈ ਬੱਤੀ ਦਾ।
ਕੀ ਲੈਣ ਜਾਣਾ ਤੂੰ ਖੇਤ? ਗਰਮੀ ਹੈ।
ਠੰਡ ਹੁਣ ਤਾਂ ਸਹੀ ਮੌਸਮ ਹੋਇਆ, ਹੁਣ ਤੂੰ ਕਹਿਣੀ ਆ ਨਾ ਜਾ।
ਕਿੱਥੇ ਸਹੀ ਆ ਪੁੱਤ?
ਹੂੰ।
ਕਿੱਥੇ ਸਹੀ ਹੈ? ਗਰਮੀ ਕਿੰਨੀ ਹੈ।
ਸਹੀ ਤਾਂ।
ਕਿੱਥੇ ਸਹੀ ਹੈ? ਹਵਾ ਦਾ ਪੱਤਾ ਨਹੀਂ ਹਿਲਦਾ।
ਕਿਉਂ ਨਹੀਂ ਹਲਦਾ? ਹੱਲਦੀ ਜਾਂਦੀ ਆ। ਹਾਲੇ ਕਿੰਨੇ ਤਾਂ ਹੱਲੀ ਜਾਂਦੇ ਆ।
ਆਪ ਨੇ ਹਿਲਾਇਆ ਹੱਥ ਨਾਲ।
ਹੂੰ।
ਹੂੰ।
ਕਿੰਨੇ ਗੱਟੇ ਭਰ ਜਾਣਗੇ?
ਦੇਖੋ ਕਿੰਨੀ ਕੁ ਹੋਊਗੀ, ਤੋਲੇ ਤੋਂ ਪਤਾ ਲੱਗੂ।
ਤੇਰੇ ਹਿਸਾਬ ਨਾਲ ਕਿੰਨੀ ਹੋ?
ਮੇਰੇ ਹਿਸਾਬ ਨਾਲ ਹੋਊਗੀ ਦਸ ਬਾਰਾਂ ਮਣ।
ਦਸ ਮਣ ਹੋਊ।
ਚਾਰ ਦਿਨ ਹੋ ਗਏ ਇਹਨੂੰ ਡਲ ਡੋਲਾ ਵਾਟੀ ਗਈ ਨੂੰ। ਕਿਰਾ ਖੰਡਿਆ ਦਿੰਦੇ ਆ, ਫਿਰ ਇਕੱਠੀ ਕਰ ਦਿੰਦੇ ਆ, ਖੰਡਿਆ ਦਿੰਦੇ ਆ, ਫਿਰ ਇਕੱਠੀ ਕਰ ਦਿੰਦੇ ਆ। ਦਾਲ ਤੇਰੀ ਖਰਾਬ ਤਾਂ ਨਹੀਂ ਹੋਈ ਸੀ ਪੁੱਤ ਅੱਜ?
ਨਾ ਵੀ ਮੰਮੀ, ਮੈਂ ਵਾਟਰ ਪਾਰਕ ਗਿਆ, ਮੈਂ ਸੱਤ ਸੌ ਰੁਪਈਆ।
ਦੇਖ ਲਾ ਬਾਗ ਜੀ।
ਹੂੰ।
ਨਹੀਂ ਜਾਣਾ?
ਉਹਦੇ ਝੋਨਾ ਲਾਵਾਂਗੇ ਜਿੱਦੇ ਵਾਟਰ ਪਾਰਕ ਜਾਣਾ।
ਕੀ ਪਤਾ ਹਜੇ, ਜੇ ਉਹਦੇ ਨਾਲ ਆਇਆ ਫਿਰ ਵਗ ਜੀ, ਤੇ ਜੇ ਲਾਇਆ ਫਿਰ ਨਾ ਜਾਈ।
ਹੂੰ। ਕੋਈ ਤਾਂ ਮੈਂ ਪੁੱਛਿਆ ਨਾ, ਫੀਸ ਕੱਲ੍ਹ ਦਾ ਦਿਨ ਹੋਰ ਲੈਣਗੇ।
ਅੱਛਾ ਜੀ।
ਹੂੰ।
ਆਪਣਾ ਤਾਂ ਵਾਟਰ ਪਾਰਕ ਖੇਤ ਹੀ ਮੈਂ ਉੱਥੇ ਬਣ ਜੂਗਾ।
ਵੀਰਵਾਰ ਨੂੰ ਆਜੂਗੀ ਨਹਿਰ।
ਪਾਣੀ ਆ ਜੂਗਾ, ਨਹਾ ਲਿਆ ਕਰੀ ਉੱਥੇ ਖੇਤ ਹੀ। ਸਕੂਲ ਵਾਲੇ ਤਾਂ ਤੇ ਸਾਰੀਆਂ ਕਲਾਸਾਂ ਦੇ ਜਵਾਕਾਂ ਨੂੰ ਲੈ ਕੇ ਜਾਣਗੇ?
ਹੂੰ, ਕੋਈ ਕੋਈ ਆਊਗਾ।
ਹੋਰ
ਜਿਹੜੀਆਂ ਛੋਟੀਆਂ ਪੰਜਵੀਂ ਤੋਂ ਥੱਲੇ ਆ, ਛੇਵੀਂ ਤੋਂ ਥੱਲੇ ਆ, ਉਹਨਾਂ ਦੀ ਤਾਂ ਹੈਗੀ ਆ ਛੇ ਸੌ, ਸਾਢੇ ਸੱਤ ਸੌ।
ਹਾਂ, ਫੀਸ
ਹੂੰ।
ਦੇਖ ਲਈ ਜਿਵੇਂ ਤੇਰਾ ਜੀ ਕਰਦਾ। ਜਾਣਾ ਤਾਂ ਵਗ ਜੀ, ਨਹੀਂ ਜੀ ਕਰਦਾ ਫਿਰ ਨਾ ਜਾ।
ਹੂੰ।
ਨਹੀਂ ਜਾਣਾ?
ਕਦੇ ਹੋਰ ਵਗ ਜਾਂਗੇ।
ਹੂੰ। ਲਓ ਜੀ, ਮੰਮੀ ਰਗੜ ਰਹੇ ਆ ਮਸਾਲਾ। ਆਲੂ ਚੌਲੇ ਬਣਾਵਾਂਗੇ। ਬਸ ਮੈਂ ਮਚਾਉਣੀ ਅੱਗ, ਹੁਣੇ ਭਾਂਡੇ ਮਾਂਜ ਕੇ ਹਟੀ ਆਂ ਤੇ ਮੈਂ ਕਿਹਾ ਚੱਲ ਪਹਿਲਾਂ ਨੂਣ ਪਾ ਦਈਏ ਇੱਧਰ ਆਪਾਂ ਡੱਬੇ 'ਚ। ਬਾਹਲੇ ਕੌੜੇ ਆ। ਹੋਰ ਹੋਰ ਹੀ ਆ ਚੀੜੇ ਜਿਹੇ ਪੱਤੇ।
ਉਦੋਂ ਦਿੰਨੇ ਜੀਰੀ ਉਦੋਂ ਅੱਖਾਂ ਨਹੀਂ ਮੱਚੀਆਂ।
ਹਾਂ, ਲਓ ਜੀ, ਨੂਨ ਦਿੱਤ ਕੀਤੀ ਸਾਂਭ ਆਪਾਂ ਜਮਾ ਮੌਕੇ ਜੇ ਤੇ ਮੰਗਾਇਆ ਗਿਆ। ਬਸ ਹੁਣ ਹੁਣ ਸਬਜ਼ੀ ਚ ਪਾਇਆ, ਹੁਣ ਸਰਿਆ ਤੇ ਯਾਦ ਆ ਗਿਆ ਬਾਬਾ ਵੀ ਨੂਣ ਮੰਗਾਉਣਾ, ਨਹੀਂ ਗਾਲਾਂ ਮਿਲਦੀਆਂ, ਆਖਣਗੇ ਮੌਕੇ ਤੇ ਦੱਸ ਦਿਓ। ਮੈਥੋਂ ਡੁੱਲ ਗਿਆ ਇੰਨਾ ਕੁ ਨੂਨ।
ਗਲਾਸ ਗਲਾਸ ਲੈ ਜੀ, ਹੈ ਨਹੀਂ ਤਾਂ।
ਲਓ ਜੀ, ਆਪਾਂ ਮਚਾ ਲਈਏ ਅੱਗ, ਬਣਾਈਏ ਸਬਜ਼ੀ ਸਬਜ਼ੀ ਸਬਜ਼ੀ। ਲਓ ਜੀ, ਆਪਾਂ ਲੱਗ ਸਬਜ਼ੀ ਬਣਾਉਣ ਤੇ ਮਸਾਲਾ ਆਪਣਾ ਭੁੱਜ ਚੁੱਕਿਆ। ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਧਾਰਾਂ ਕੰਨੀ। ਢੱਕਣ ਲੱਗ ਜੂਗਾ ਆਪਣੇ ਤੋਂ ਕੱਸਣਾ। ਲੱਗ ਗਿਆ, ਲੱਗ ਗਿਆ ਜੀ, ਲੱਗ ਗਿਆ। ਮੰਮੀ ਦੇ ਮ- ਥੱਲੇ ਬੈਠੇ ਆ, ਫੋਨ ਦੇਖੀ ਜਾਂਦੇ ਡੈਡੀ ਦਾ। ਲਓ ਜੀ, ਆਪਾਂ ਜਸ਼ਨੇ ਦਾ ਟਿਫਨ ਉਹ ਕਰ ਦਈਏ ਸੈੱਟ। ਉਹਨੇ ਤਾਂ ਕੱਢ ਕੇ ਲਿਆਉਣਾ ਧਾਰਾਂ। ਗਰਮੀ ਬਾਹਲੀ ਹੈ ਜੀ, ਪੱਤਾ ਹੀ ਨਹੀਂ ਹਲਦਾ, ਪੱਤਾ ਹੀ ਵੀ ਕਿਵੇਂ ਹਲਦਾ ਹੁੰਦਾ। ਰੱਬਾ ਤਰਸ ਕਰ ਲਾ, ਐਂ ਕੋ ਕਰਦਾ। ਊਂ ਤਾਂ ਜੀ ਬੱਦਲਵਾਈ ਜੀ ਤਾਂ ਹੋ ਰਹੀ ਹੈ, ਦੇਖੋ ਬੱਦਲਵਾਈ ਹੋ ਰਹੀ ਹੈ, ਕੀ ਆ ਜੇ ਕਿਸੇ ਪਾਸਿਓਂ ਤਾਂ ਚੰਗੀ ਗੱਲ ਹੈ। ਮਾੜੀ ਮੋਟੀ ਹਵਾ ਹੀ ਛੱਡ ਦੇ ਰੱਬ ਤਾਂ ਕੰਮ ਛੇਤੀ ਨਿਬੜ ਜਾਂਦਾ। ਚਲੋ ਜੀ, ਹੁਣ ਕੱਢ ਲਿਆ ਕੇ ਧਾਰਾਂ ਆਪਾਂ, ਫੇਰ ਕਰਦੇ ਹਾਂ ਆ ਕੇ ਇੱਧਰਲਾ ਕੰਮ। ਲੋ ਜੀ, ਇੱਧਰ ਦੁੱਧ ਗਰਮ ਹੋ ਰਿਹਾ ਆਪਣਾ, ਦੁੱਧ ਵਾ ਸਾਂਭਤਾ ਆਪਾਂ ਤੇ ਡੈਡੀ ਗਏ ਆ ਦੁੱਧ ਪਾਉਣ। ਹੋ ਹੋ ਹੁਣੀ ਰਾ ਕੇ ਡੈਡੀ ਵੀ ਖੇਤੋਂ ਨਹਾ ਨੂੰ ਕੇ ਤੇ ਬਸ ਦੁੱਧ ਪਾਉਣ ਗਏ ਆ। ਗਰਮੀ ਬਾਹਲੀ ਹੈ ਜੀ, ਇੱਕ ਗਰਮੀ ਦਾ ਤਾਂ ਬਸ ਗੀਤ ਹੀ ਬਣਿਆ ਪਿਆ ਹੁਣ, ਗਰਮੀ ਗਰਮੀ ਗਰਮੀ, ਸਾਰਾ ਦਿਨ ਐਂ ਜਪੀ ਜਾਂਦੇ। ਲੋ ਜੀ, ਮੰਮੀ ਪਿਆਈ ਜਾਂਦੇ ਇੱਧਰ ਪਾਣੀ ਪਸ਼ੂਆਂ ਨੂੰ।
ਆਈਆਂ ਤਾਂ ਮਿੰਟ ਚ ਪੀ ਲੈਂਦੀਆਂ ਤਾਂ ਪੀਂਘ ਪਾ ਕੇ ਖਾਈਆਂ, ਪੀਣਾ ਖੜਾ ਛੱਡਣ।
ਪੀਂਦੀਆਂ ਹੀ ਨਹੀਂ ਇਹ, ਲੱਛਣ ਕਰਦੀਆਂ ਹੈਗੀਆਂ, ਹਰਾ ਖਾਂਦੀਆਂ ਅੜਗੇ ਨਿਰਾ ਇਹ।
ਤੇ ਉਹਨਾਂ ਨੂੰ ਤੇਲ ਲੱਗੀ, ਉਹ ਕਿਵੇਂ ਪੀ ਜਾਂਦੀਆਂ ਦੋ ਦੋ ਬਾਲਟੀਆਂ।
ਖੇਲ ਹੋਵੇ ਬਣੀ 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 ਇਹਨਾਂ ਨੂੰ ਤਾਂ ਖੇਲ ਚ ਲਾ ਦੀਆਂ ਫੜ ਫੜ ਕੇ ਸੰਗਲ।
ਆਈ ਮਿਲ ਜਾਣਗੀਆਂ।
ਬਾਲਟੀਆਂ ਨਾ ਕਿੱਥੇ ਪੂਰ
ਪਾਊਡਰ ਜਿਹਾ ਛਿੜਕਣ ਵਾਲਾ ਨਾ ਇੱਕ ਤਾਂ ਉਹਦੇ ਨਾਲ ਮੱਖੀ ਵਾਲੀ ਰਹਿੰਦੀ,
ਮੱਖੀ ਬਹਿੰਦੀ ਇਹਨਾਂ ਤੇ, ਦਵਾਈ ਜਿਹੀ ਛਿੜਕਣ ਵਾਲੀ ਐ।
ਜਮਾ ਨਹੀਂ ਪੀਂਦੀ, ਹੁਣ ਬਸ ਐਂ ਕਰੀ ਜਾਊ।
ਮੱਖਾ ਹੀ ਵਾਲਾ ਮੰਮੀ, ਨਿੱਕਾ ਨਿੱਕਾ ਬਰੀਕ ਮੱਛਰ, ਆਪਾਂ ਧਾਰਾਂ ਕੱਢਦੀਆਂ ਕਿੰਨੇ ਕਿੰਨੀਆਂ ਦੰਦੀਆਂ ਵੱਢਦੀਆਂ ਪੈਰਾਂ ਤੇ,
ਹੈਗਾ ਮੱਖੀਆਂ ਵੀ ਬਾਹਲੀਆਂ ਮੋਟੀਆਂ ਟਿਕਣ ਨਹੀਂ ਦਿੰਦੀਆਂ। ਫੇਰ ਪੀ ਜਮਾ ਨਹੀਂ।
ਆਥਣੇ ਪੀਣਗੀਆਂ।
ਇਹ ਤਾਂ ਆਖੜ ਨੂੰ
ਹੋਰ ਇਹ ਬਾਹਲਾ ਕਰਦੀ ਐ ਨਖਰੇ, ਝੂਠ ਮੰਨਦੀ ਐ ਤੇ ਕਿਧਰੇ ਕੀ ਕੁਛ।
ਇਹ ਤਾਂ ਪਿੱਛੇ ਜੇ ਬਹਿ ਗਿਆ ਬੱਦਲ ਹਨਾ,
ਹੋਰ ਆ ਜਾਂਦਾ ਤਾਂ ਵਧੀਆ ਸੀ, ਕੋਈ ਮਾੜੀ ਮੋਟੀ ਸ਼ਾਂਤੀ ਮਿਲ ਜਾਂਦੀ ਦੋ ਦਿਨ।
ਪਿੱਛੇ ਤਾਂ ਪਾਇਆ ਹੀ ਹੋਊਗਾ।
ਪਾਇਆ ਤਾਂ ਹੋਊਗਾ ਕਿਤੇ, ਕੱਲ ਵੀ ਪਾਏ ਸੀ ਕਿਤੇ, ਜਿਹੜੀ ਹਵਾ ਆਉਂਦੀ ਸੀ ਠੰਡੀ।
ਕੱਲ ਹਵਾ ਤਾਂ ਛੱਡਤੀ ਸੀ, ਅੱਜ ਤਾਂ ਹਵਾ ਵੀ ਨਹੀਂ ਛੱਡੀ।
ਅੱਜ ਤਾਂ ਹਵਾ ਵੀ ਨਹੀਂ, ਅੱਜ ਤਾਂ ਪੱਤਾ ਵੀ ਨਹੀਂ ਹਲਦਾ
ਤਾਂ ਬੜਾ ਬੁਰਾ ਹਾਲ ਹੈ।
ਬਾਹਲਾ।
ਉਹ ਐ ਨੀ ਜਵਾਕ ਨੂੰ ਵੀ ਨਹਾ ਲਾ ਘਰੇ ਲਾ, ਗਰਮੀ ਕਿਵੇਂ ਕਰਦਾ ਸੀ,
ਹੋਰ ਕੀ ਆ, ਗਰਮੀ ਚ ਮਸਾਂ ਤਾਂ ਵੀ ਤੇਰੇ ਉਹ ਤੇਲ ਨਾਲ ਆਰਾਮ ਕਰਿਆ ਹੈ ਉਹਨੂੰ, ਦੁਬਾਰੇ ਫੇਰ ਹੋ ਜੂਗੀ ਖੁਰਕ ਜੀ।
ਉਹਨੇ ਫੇਰ ਕਰ ਲੂਗਾ। ਹੁਣ
ਜਸ਼ਨ ਤੇ ਜੀ ਵਧੀਆ ਆਰਾਮ ਆ ਗਿਆ ਤੇਲ ਨਾਲ ਤੇ, ਪਰ ਟਿਕਦਾ ਨਹੀਂ, ਸਾਰਾ ਦਿਨ ਪਸੀਨਾ ਆਈ ਜਾਂਦਾ ਉੱਥੇ ਖੇਤ ਹੀ, ਫਿਰ ਖੇਤ ਸਕੂਲੋਂ ਆ ਜਾਂਦਾ, ਫਿਰ ਘੰਟਾ ਕੁ ਬਹਿੰਦਾ ਘਰੇ ਤੇ ਮੁੜ ਕੇ ਆਂਦਾ ਮੈਂ ਤਾਂ ਖੇਤ ਜਾਂਦਾ ਭਾਪੇ ਹੋਰਾਂ ਕੋਲੇ, ਤੇ ਖੇਤ ਭੱਜ ਜਾਂਦਾ, ਤੇ ਆਖੇ ਨਹੀਂ ਲੱਗਦਾ ਜੀ, ਕੀ ਕਰੀਏ।
ਭੱਜ ਜਾਂਦਾ
ਬੁਰਾ ਹਾਲ ਆ, ਉਦੋਂ ਆਇਆ ਸੀ ਘਰੇ ਬਿੰਦਕ ਤੇ ਮੁੜਕੋ ਮੁੜਕੀ ਹੋਇਆ ਪਿਆ।
ਭਰਿਆ ਪਿਆ ਪੀਕ ਨਾ ਭਰਿਆ ਪਿਆ ਅੱਜ ਫੇਰ।
ਹੂੰ ਬਾਇਆ ਬਾਣਾ ਜਿਹੜਾ ਉਹਦੇ ਵਿੱਚ ਬੈਠਾ ਰਹਿੰਦਾ ਜੀ ਪਲਾਥੀ ਮਾਰ ਕੇ।
ਉਹ ਪੀਕ ਉੜਦੀ ਆ ਉੱਥੇ ਮੱਲੋ ਮੱਲੀ।
ਤੇ ਹੋਰ ਆਹ ਬਾਹਲੀ ਗਰਮੀ ਮੰਨਦੀ ਆ, ਨਾਲੇ ਨਮਾਏ ਫੇਰ ਵੀ ਹੌਂਕੀ ਜਾਂਦੀ ਹੈ।
ਗਰਮੀ ਹੈ ਹੀ ਜ਼ਿਆਦੇ, ਹਵਾ ਹੈ ਨਹੀਂ, ਹਵਾ ਹੋਵੇ ਮਾੜੀ ਮੋਟੀ ਠੰਡ ਪਊ,
ਬਾਹਲੀ ਹੈ ਗਰਮੀ, ਪੱਤਾ ਹਵਾ ਚੱਲਦੀ ਹੋਵੇ ਤਾਂ ਮਾੜਾ ਮੋਟਾ ਇਹਨਾਂ ਨੂੰ ਸ਼ਾਂਤੀ ਮਿਲੇ।
ਹਵਾ ਹੈ ਨਹੀਂ।
ਹੋਰ ਲਓ ਜੀ, ਡੈਡੀ ਨੇ ਨਵਾਤਾ ਟਰੈਕਟਰ, ਕਿਉਂਕਿ ਉਹ ਵਾਹ ਕੇ ਆਏ ਸੀਗੇ ਸੁੱਕੀ, ਤੇ ਬਸ ਹੁਣ ਜਸ਼ਨ ਦੇ ਡੈਡੀ ਜਦੋਂ ਖੇਤੋਂ ਆਉਣਗੇ ਤੇ ਬਸ ਉਹ ਲਾ ਦੇਣਗੇ ਅੰਦਰ।
ਮੈਨੂੰ ਲੱਗਦਾ ਵੱਟਾਂ ਪਾਉਣ ਵਾਲਾ ਰਹਿ ਗਿਆ।
ਵੱਟਾਂ ਰਹਿ ਗਈਆਂ, ਕੀ ਪਤਾ ਪਾਤੀਆਂ ਹੁਣ ਕਿ ਨਹੀਂ ਪਾਈਆਂ।
ਹਾਂ ਨਹੀਂ ਪਾਈਆਂ, ਵਲ ਮਾਰ ਕੇ ਸੁਹਾਗਾ ਪਾ ਲਿਆ।
ਲਓ ਜੀ, ਉਹਦਾ ਇੱਕ ਵੀਰ ਆਦਾ ਸੀ ਨੀਲਾ ਘੋੜਾ, ਨੀਲਾ ਘੋੜਾ ਇਹ ਸਾਡਾ।
ਬਸ ਵੱਟਾਂ ਰਹਿ ਗਈਆਂ ਤਾਂ ਕਰਤਾ ਤਿਆਰ।
ਬਸ ਜੀ ਬਾਣ ਜਿਹੜਾ ਆਪਾਂ ਦੂਜਾ ਹੁਣ ਸਾਉਣ ਵਾਲਾ ਝੋਨਾ ਲਾਉਣਾ, ਉਹਦਾ ਬਾਣ ਵੀ ਕਰਤਾ ਰੈਡੀ, ਤੇ ਬਸ ਵੱਟਾਂ ਰਹਿ ਗਈਆਂ ਪਾਉਣ ਵਾਲੀਆਂ, ਫਿਰ ਦੇਣਗੇ ਭਰ। ਲਓ ਜੀ, ਮੌਸਮ ਦੇਖੋ ਬਾਹਰ, ਹਾਏ ਹਵਾ ਛੱਡ ਦੇ ਰੱਬਾ। ਲਓ ਜੀ, ਮੈਂ ਵੀ ਜਾ ਕੇ ਦੁੱਧ ਦੇਖਾਂ। ਇੱਕ ਤਾਂ ਨਾ ਗਰਮੀ ਦਾ ਕਰਕੇ ਫੋਨ ਵੀ ਹੈਂਗ ਹੋ ਜਾਂਦਾ, ਪਤਾ ਨਹੀਂ ਕੀ ਗੱਲ ਆ।
ਹੋਰ ਬੁਰਾ ਹਾਲ ਕਰਤਾ ਜੀ ਰੱਬ ਨੇ ਤਾਂ। ਐਂ ਲੱਗਦਾ ਆਈ ਵਾਰੀ ਮੰਮੀ ਦੇ ਆਖਣ ਨੂੰ ਕਹਿ ਦਿੰਦੇ ਆਪਾਂ, ਐਤਕੀ ਗਰਮੀ ਵੱਧ ਹੈ, ਐਤਕੀ ਗਰਮੀ ਵੱਧ ਹੈ। ਚਲੋ ਰੱਬ ਰਾਖਾ ਮਿੱਤਰਾਂ ਦਾ। ਕੰਮ ਕੰਮ ਤਾਂ ਕਰੇ ਹੀ ਸਰੂਗਾ ਜੀ, ਭਲਾ ਗਰਮੀ ਹੋਵੇ ਤੇ ਭਾਵੇਂ ਹਵਾ ਚੱਲੇ ਤੇ ਭਾਵੇਂ ਨਾ ਚੱਲੇ, ਕੰਮ ਬਿਨਾਂ ਕੀ ਬਣਦਾ। ਚਲੋ ਜੀ, ਆਪਾਂ ਫੇਰ ਮਿਲਦੇ ਆਂ। ਮੈਂ ਦੁੱਧ ਵਾਲੇ ਹੋਰ ਲਾ ਲਾਂ ਛਟੀਆਂ, ਮੇਰੇ ਆਉਂਦੀ ਨੂੰ ਅੱਗ ਬੁਝ ਗਈ। ਦੇਖੋ, ਮੈਂ ਮੰਮੀ ਕੰਨੀ ਵਗ ਗਈ ਤੇ ਅੱਗ ਬੁਝ ਗਈ, ਤੇ ਅੱਗ ਮਚਾ ਲਈਏ ਤੇ ਫੇਰ ਮਿਲਦੇ ਆਂ ਆਪਾਂ। ਲਓ ਜੀ, ਆਪਣਾ ਤੰਦੂਰ ਤਪ ਗਿਆ। ਲੱਕੜਾਂ ਜਿਹੀਆਂ ਨੇ ਮੌਜ ਬਣਾਤੀ ਮੰਮੀ ਆਪਾਂ ਨੂੰ। ਤੇ ਇੱਧਰ ਮੰਮੀ ਨੇ ਕਰ ਲਏ ਜੀ ਪੇੜੇ, ਤੇ ਹਾਲ ਦੇਖੋ ਮੰਮੀ ਦਾ ਮੁੜ ਕੇ ਨਾ, ਓ ਹੋ ਹੋ ਹੋ, ਭਿੱਜ ਗਏ ਸਾਰੇ।
ਕੱਚੇ ਹੋ ਕੇ ਰਵੇਂਗੀ।
ਤੰਦੂਰ ਤਪਾਉਣਾ ਵੀ ਇੱਕ ਜੀ ਬਾਹਲਾ ਵੱਡਾ ਟਾਸਕ ਹੈ।
ਸੇਕ ਤੋਂ ਡਰਦੇ ਆ, ਸੇਕ ਮੂਹਰੇ ਫੇਰ ਹੋਣਾ ਪੈਂਦਾ।
ਹੋਰ ਗਰਮੀ 'ਚ ਤਾਂ ਬਸ ਪੁੱਛੋ ਹੀ ਨਾ ਜੀ, ਗਰਮੀ 'ਚ ਤਾਂ ਐਂ ਲੱਗਦਾ ਕੋਈ ਕੰਮ ਨਾ ਕਰਨਾ ਹੋਵੇ ਮੰਮੀ।
ਆਖਦੇ ਤਾਂ ਉਹ ਭਾਜੀ ਕੰਮ ਮੇਰਾ ਵੱਧ ਲੱਗਦਾ।
ਲਓ ਜੀ, ਬਸ ਹੁਣ ਲੱਗਦੇ ਆ ਰੋਟੀ। ਇੱਧਰ ਪੇੜੇ ਕਰ ਲਏ ਮੰਮੀ ਨੇ ਤੇ ਇੱਕ ਥਾਲ ਭਰ ਲਿਆ, ਤੇ ਕਿਉਂਕਿ ਆਪਣੇ ਫਿਰ ਸਾਰੇ ਹੋ ਜਾਂਦੇ ਆ ਹਨਾ, ਸ਼ੇਰੂ ਵਰਗੇ ਆਪਣੇ ਡੌਗੀ ਡੌਗੀ ਕਿੰਨੇ ਹੋ ਜਾਂਦੇ ਹੈਗੇ,
ਗਾਂਡ ਕੋਈ ਵਾਧੂ ਡੋਗੀ ਡੋਗੇ ਆ ਸਾਡੇ।
ਡੌਗੇ ਆ ਤਿੰਨ ਚਾਰ ਆ, ਉਹ ਹੋ ਜਾਂਦੇ ਆ, ਫਿਰ ਉਹਨਾਂ ਨੂੰ ਵੀ ਪਾਉਣੀਆਂ ਪੈਂਦੀਆਂ। ਚਲੋ ਪੁੰਨ ਹੀ ਲੱਗਦਾ ਹਨਾ। ਲਓ ਜੀ, ਬਸ ਮੈਂ ਲਵਾ ਦਾਂ ਮੰਮੀ ਨਾਲ ਰੋਟੀਆਂ।
ਉਨੀ ਆ ਫਿਰ ਤੰਦੂਰ ਤੇ ਕੱਢਣਾ।
ਹੂੰ, ਸਹੀ ਹੈ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ, ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਾਕੀ ਐਡ ਆਉਂਦੀ ਹੈ, ਪਲੀਜ਼ ਸਕਿਪ ਨਾ ਕਰਿਆ ਕਰੋ ਤਾਂ ਕਿ ਆਪਣੇ ਡਾਲਰ ਜੁੜ ਜਾਣ, ਜੁੜ ਜਾਣ, ਜੁੜ ਜਾਣ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕੱਲ ਨੂੰ ਨੈਕਸਟ ਵਲੌਗ ਦੇ ਨਾਲ। ਪਲੀਜ਼ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਨਾਲੇ ਤਾਂ ਕਰਿਓ ਸਬਸਕ੍ਰਾਈਬ, ਜਿਹੜੇ ਪਹਿਲੀ ਵਾਰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ, ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਦੇਖਦੇ ਰਹੋ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।